ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਅਸੀਂ ਅੱਜ ਨਨਕਾਣਾ ਸਾਹਿਬ ਦੀ ਪਾਕ ਮੁਕੱਦਸ ਜ਼ਮੀਨ ਦੇ ਉੱਪਰ ਖੜ੍ਹੇ ਹਾਂ। ਦਰਸ਼ਨ ਦੀਦਾਰ ਲਈ ਇੰਡੀਆ ਤੋਂ ਪਰਤੀਆਂ ਸੰਗਤਾਂ ਦੇ ਨਾਲ ਆਏ ਹਾਂ ਤੇ ਸਾਨੂੰ ਇੱਥੇ ਮੁਲਾਕਾਤ ਹੋਈ ਹੈ ਸਾਡੀ ਇੱਕ ਦੁਕਾਨ 'ਚ। ਬੜੇ ਅਜ਼ੀਜ਼ ਸਾਡੇ ਦੋਸਤ ਨੇ, ਇਹ ਦੁਕਾਨਦਾਰ ਨੇ ਔਰ ਇਹ ਵੀ ਹੁਸ਼ਿਆਰਪੁਰ ਨਾਲ ਸੰਬੰਧ ਰੱਖਦੇ ਨੇ। ਆਓ ਇਹਨਾਂ ਨਾਲ ਚਾਰ ਗੱਲਾਂ ਹੁਸ਼ਿਆਰਪੁਰ ਦੇ ਲਈ ਕਰਦੇ ਹਾਂ। ਭਾਜੀ, ਸਲਾਮ ਅਲੈਕੁਮ।
वालेकुम सलाम जी।
ਕੀ ਹਾਲ ਚਾਲ ਨੇ ਤੁਹਾਡੇ?
अल्लाह का शुक्र है जी, आप सुनाएं, ठीक ठाक हो?
ਬਹੁਤ ਵਧੀਆ। ਮੈਨੂੰ ਬੜੀ ਦਿਲੀ ਖੁਸ਼ੀ ਹੋਈ ਹੈ ਕਿ ਤੁਸੀਂ ਹੁਸ਼ਿਆਰਪੁਰ ਤੋਂ ਸੰਬੰਧ ਰੱਖਦੇ ਹੋ, ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਹੋ।
ਜੀ ਜੀ ਬਿਲਕੁਲ।
ਕੁਝ ਇਰਸ਼ਾਦ ਕਰੋਗੇ ਹੁਸ਼ਿਆਰਪੁਰ ਦੇ ਲਈ?
ਹੁਸ਼ਿਆਰਪੁਰ ਤੋਂ ਜੀ, ਜਦੋਂ ਪਾਕਿਸਤਾਨ ਬਣਿਆ, ਸਾਡੇ ਦਾਦਾ ਜੀ, ਦਾਦੀ ਜਾਨ ਹੁਸ਼ਿਆਰਪੁਰ ਤੋਂ ਆਏ ਨੇ। ਜਦੋਂ ਪਾਕਿਸਤਾਨ ਬਣਿਆ ਤੇ ਉਹਨਾਂ ਨੇ ਸਾਨੂੰ ਜਿਹੜੀਆਂ ਗੱਲਾਂ ਬਾਤਾਂ ਦੱਸੀਆਂ ਨੇ, ਬੜੇ ਪਿਆਰ ਮੁਹੱਬਤ ਦੇ ਨਾਲ ਉੱਥੇ ਜ਼ਿੰਦਗੀ ਗੁਜ਼ਾਰੀ ਆ ਉਹਨਾਂ ਨੇ ਤੇ ਬੜਾ ਯਾਦ ਕਰਦੇ ਰਹੇ ਨੇ।
ਤੇ ਤੁਸੀਂ ਦੱਸਿਆ ਹੁਸ਼ਿਆਰਪੁਰ ਚੋਂ ਕਿਹੜੀ ਖਾਸ ਜਗ੍ਹਾ, ਕਿਹੜਾ ਖਾਸ ਪਿੰਡ ਤੁਹਾਡਾ ਜਿਹੜਾ ਹੈਗਾ ਹੁਸ਼ਿਆਰਪੁਰ ਦੇ ਵਿੱਚ?
ਹੁਸ਼ਿਆਰਪੁਰ ਦੇ ਵਿੱਚ ਜੀ ਉੜਮੁੜ ਟਾਂਡਾ, ਉੱਥੋਂ ਆਏ ਸਨ, ਉੱਥੇ ਉਹ ਰਹਿੰਦੇ ਸੀ ਤੇ ਬੜਾ ਕਹਿੰਦੇ ਪਿਆਰ ਮੁਹੱਬਤ ਸੀ ਸਾਡਾ ਤੇ ਬੜੀ ਜ਼ਿੰਦਗੀ ਅੱਛੀ ਤਰੀਕੇ ਨਾਲ ਗੁਜ਼ਰ ਰਹੀ ਸੀ।
ਤਾਂ ਹਾਲੇ ਹੁਣ ਕੋਈ ਹੋਰ ਵੀ ਤੁਹਾਡੇ ਫੈਮਿਲੀ ਦਾ ਕੋਈ ਹੁਸ਼ਿਆਰਪੁਰ ਚ ਮੌਜੂਦ ਹੈ ਅੱਜ ਦੇ ਦੌਰ 'ਚ?
ਨਹੀਂ ਜੀ, ਉਹ ਸਾਡੇ 'ਚ ਨਹੀਂ, ਕੋਈ ਵੀ ਨਹੀਂ ਹੈ, ਸਾਰੇ ਹੀ ਆ ਗਏ ਸੀ ਜਦੋਂ ਪਾਕਿਸਤਾਨ ਬਣਿਆ।
ਤੇ ਜਦੋਂ ਅ, ਪਾਕਿਸਤਾਨ ਨਹੀਂ ਸੀ ਬਣਿਆ, ਹੁਸ਼ਿਆਰਪੁਰ ਤੁਹਾਡੇ ਫੈਮਿਲੀ ਮੈਂਬਰ ਕੀ ਕੰਮ ਕਰਿਆ ਕਰਦੇ ਸੀ ਉਧਰ?
ਮੇਰੇ ਦਾਦਾ ਜੀ ਬੇਸਿਕਲੀ ਆਰਮੀ ਸਨ, ਬ੍ਰਿਟਿਸ਼ ਆਰਮੀ ਦੇ ਵਿੱਚ।
ਠੀਕ ਹੈ ਜੀ, ਬ੍ਰਿਟਿਸ਼ ਆਰਮੀ ਚ ਸੀਗੇ।
ਤੇ- ਜੀ।
ਮਾਸ਼ਾਅੱਲਾ, ਬਹੁਤ ਅੱਛੀ ਗੱਲ ਹੈ ਜੀ।
ਜੀ ਜੀ।
ਤੇ ਹੁਣ ਤੁਸੀਂ ਇੱਥੇ ਅ, ਕਿੰਨੀ ਦੇਰ ਤੋਂ ਦੁਕਾਨ ਕਰ ਰਹੇ ਹੋ ਅ, ਗੁਰਦੁਆਰੇ ਦੇ ਸਾਹਮਣੇ?
ਜੀ, ਜਦੋਂ ਦਾ ਪਾਕਿਸਤਾਨ ਬਣਿਆ ਜੀ, ਉਦੋਂ ਦੇ ਬਾਬਾ ਜੀ ਦੇ ਦਰ ਤੇ ਪਾਸ ਸਾਨੂੰ ਜਗ੍ਹਾ ਮਿਲ ਗਈ। ਅਸੀਂ ਉਦੋਂ ਦੇ ਰਿਹਾਇਸ਼ ਪਜ਼ੀਰ ਹੀ ਹਾਂ, ਇੱਥੇ ਹੀ ਕੰਮ ਕਰਦੇ ਹਾਂ ਤੇ ਇੱਥੇ ਅਸਾਂ ਸਾਡਾ ਕਾਰੋਬਾਰ ਆ। ਮਾਸ਼ਾਅੱਲਾ ਬੜਾ ਅੱਛਾ ਹੈ, ਬੜਾ ਅੱਛਾ ਟਾਈਮ ਗੁਜ਼ਰ ਰਿਹਾ ਹੈ। ਆਂਦੇ ਜਾਂਦੇ ਮਹਿਮਾਨ ਸਾਨੂੰ ਮਿਲਦੇ ਨੇ, ਬੜੀ ਚਾਹ ਕਰਦੇ ਨੇ, ਬੜਾ ਪਿਆਰ ਹੈ ਜੀ।
ਅੱਛਾ, ਪਹਿਲਾਂ ਵੀ ਕੋਈ ਤੁਹਾਨੂੰ ਕੋਈ ਜ਼ਾਇਰੀਨ ਕੋਈ ਅ, ਦਰਬਾਰ ਤੇ ਆਇਆ ਹੁਸ਼ਿਆਰਪੁਰ ਦਾ ਕੋਈ ਸ਼ਖਸ ਮਿਲਿਆ?
ਹਾਂਜੀ, ਮਿਲਦੇ ਰਹਿੰਦੇ ਨੇ, ਆਉਂਦੇ ਨੇ, ਮਹਿਮਾਨ ਬਹੁਤ ਜ਼ਿਆਦਾ ਆਉਂਦੇ ਨੇ, ਮੁਲਾਕਾਤ ਹੁੰਦੀ ਹੈ, ਬੜੇ ਅੱਛੇ ਤਰੀਕੇ ਨਾਲ ਹੁੰਦੀ ਹੈ।
ਚਲੋ, ਆਪਾਂ ਵੈਸੇ ਅੱਜ ਔਰ ਕੱਲ ਦੇ ਲਈ ਵੀ ਇੱਥੇ ਹੀ ਆ ਤੇ ਭਾਜੀ ਨਾਲ ਦੁਬਾਰਾ ਵੀ ਮੁਲਾਕਾਤ ਕਰਾਂਗੇ ਤੇ ਹੁਸ਼ਿਆਰਪੁਰ ਦੇ ਨਾਲ ਹੋਰ ਮਿੱਠੀਆਂ ਗੱਲਾਂ ਹੁਸ਼ਿਆਰਪੁਰ ਦੇ ਲਈ ਸੁਣਾਂਗੇ ਭਾਜੀ ਕੋਲੋਂ। ਇਹਨਾਂ ਦੀਆਂ ਯਾਦਾਂ ਤਾਜ਼ੀਆਂ ਹੋਣਗੀਆਂ ਔਰ ਸਾਡੇ ਲਈ ਵੀ ਵਧੀਆ ਇੱਕ ਮਾਹੌਲ ਬਣੇਗਾ। ਇੰਨਾ ਪਿਆਰ ਔਰ ਇਹਨਾਂ ਇਖਲਾਸ ਜਿਹੜਾ ਹੈਗਾ ਇਹਨਾਂ ਦੇ ਦਿਲ 'ਚ ਹੁਸ਼ਿਆਰਪੁਰ ਦੇ ਲਈ, ਮੌਲਾ ਕਰੇ ਬਣਿਆ ਰਵੇ।
ਇਨਸ਼ਾਅੱਲਾ ਜੀ, ਇਨਸ਼ਾਅੱਲਾ।
ਇਹਨਾਂ ਨੂੰ ਬਾਬਾ ਨਾਨਕ ਆਪਣੀ
ਇਨਸ਼ਾਅੱਲਾ ਜੀ, ਸਾਡਾ ਇਹ- ਇੰਨਾ ਕੁ ਪਿਆਰ ਹੋਣਾ ਚਾਹੀਦਾ ਆਪਸ 'ਚ। ਸਾਡੀਆਂ ਗੌਰਮੈਂਟਾਂ ਨੂੰ ਵੀ ਚਾਹੀਦਾ ਕਿ ਇੱਕ ਦੂਜੇ ਦੇ ਨਾਲ ਇਹਦੀ ਸ਼ਫਕਤ ਕਰਨ ਕਿ ਲੋਕ ਬਾਬਾ ਜੀ ਦੇ ਦਰਸ਼ਨ ਲਈ ਨਨਕਾਣਾ ਸਾਹਿਬ ਜ਼ਿਆਦਾ ਤੋਂ ਜ਼ਿਆਦਾ ਆਉਣ, ਸਾਡੀਆਂ ਆਪਸ 'ਚ ਇੱਕ ਦੂਜੇ ਨਾਲ ਚਾਹਤਾਂ ਵਧਣ, ਪਿਆਰ ਵਧੇ। ਇਹੀ ਅਸੀਂ ਚਾਹੁੰਦੇ ਹਾਂ, ਇਹੀ ਹੋਣਾ ਚਾਹੀਦਾ।
ਕੋਈ ਪੈਗਾਮ ਸਾਡੀ ਗਵਰਨਮੈਂਟ ਲਈ ਜਾਂ ਆਪਣੀ ਗਵਰਨਮੈਂਟ ਨੂੰ ਕੋਈ ਪੈਗਾਮ ਦੇਣਾ ਚਾਹੁੰਦੇ ਹੋ, ਕੋਈ ਆਵਾਮ ਲਈ ਪੈਗਾਮ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਪੈਗਾਮ ਤੇ ਇਹੀ ਦੇਣੇ ਆ ਕਿ ਜਿਸ ਤਰੀਕੇ ਨਾਲ ਅਸੀਂ ਅ- ਸਾ- ਸਾਡੀ ਜ਼ਿੰਦਗੀ ਗੁਜ਼ਰੀ ਆ, ਪੁਰਾਣੇ ਸਾਡੇ ਲੋਕਾਂ ਨੇ ਜ਼ਿੰਦਗੀ ਗੁਜ਼ਾਰੀ ਆ, ਅਸੀਂ ਵੀ ਇਹੀ ਚਾਹੁੰਦੇ ਆ ਕਿ ਇੱਕ ਦੂਜੇ ਦੇ ਨਾਲ ਮਿਲ ਜੁਲ ਰੱਖੀਏ ਤੇ ਬੜੇ ਅੱਛੇ ਤਰੀਕੇ ਨਾਲ ਜ਼ਿੰਦਗੀ ਗੁਜ਼ਾਰੀਏ। ਸਾਡਾ ਆਪਸ 'ਚ ਮਿਲਣਾ ਜੁਲਣਾ ਜ਼ਰੂਰੀ ਆ। ਬਾਬਾ ਜੀ ਦਾ ਦਰਬਾਰ ਆ ਸਾਡੇ ਨਨਕਾਣਾ ਸਾਹਿਬ ਦੇ ਵਿੱਚ, ਇਹ ਤੋਂ ਅੱਗੇ ਤੇ ਅਹ, ਸਿੱਖ ਬਰਾਦਰੀ ਲਈ ਵੀ ਕੋਈ ਜਗ੍ਹਾ ਨਹੀਂ ਹੈ। ਤੇ ਸਾਡਾ ਮਾਸ਼ਾਅੱਲਾ ਸਾਡੇ ਵੀ ਅੱਛੇ ਅਖਲਾਕੀਆਤ ਅਸੀਂ ਵੀ ਇੱਥੋਂ ਹਾਸਲ ਕਰਦੇ ਹਾਂ ਤੇ ਜ਼ਿੰਦਗੀ ਦਾ ਅੱਛਾ ਹੈ ਇੱਥੇ।
ਬੇਸ਼ੱਕ ਜੀ, ਬੇਸ਼ੱਕ। ਸਿੱਖ ਬਰਾਦਰੀ ਲਈ ਤਾਂ ਇਹ ਕਾਬਾ ਵਾ, ਜਿਵੇਂ ਤੁਹਾਡੀ ਆਵਾ- ਅ, ਮਜ਼ਹਬੀ ਲੈਂਗੁਏਜ ਚ ਬੋਲੀਏ ਆਪਾਂ ਕਿ ਇਹ ਸਿੱਖ ਬਰਾਦਰੀ ਲਈ ਤੇ ਕਾਬਾ ਵਾ ਸਿੱਖਾਂ ਦਾ, ਤੇ ਆਏ ਹੋਏ ਜ਼ਾਇਰੀਨ ਜਿਹੜੇ ਹੈਗੇ ਨੇ, ਇਹ ਮਸਲਨ ਇੱਕ ਤਰ੍ਹਾਂ ਹਜ ਕਰਨ ਹੀ ਆਏ ਨੇ।
ਅਸੀਂ ਵੀ ਇਨਸ਼ਾਅੱਲਾ ਤਾਲਾ ਇਸੇ ਤਰੀਕੇ ਦੇ ਨਾਲ ਬਾਬਾ ਜੀ ਦਾ ਦਰਸ਼ਨ ਕਰਨ ਲਈ ਵੀ ਜਾਈਦੇ ਨੇ। ਸਾਨੂੰ ਵੀ ਇਹਨਾਂ ਦੇ ਨਾਲ ਇੰਨੀ ਚਾਹਤ ਆ ਜਿੰਨੀ ਤੁਸੀਂ ਚਾਹ ਕਰਦੇ ਹੋ।
ਚਲੋ, ਬਾਬਾ ਜੀ ਆਪਣਾ ਪਿਆਰ ਤੁਹਾਡੇ ਨਾਲ ਬਣਾਈ ਰੱਖਣ ਔਰ ਤੁਹਾਨੂੰ ਆਪਣੇ ਕਦਮਾਂ ਨਾਲ ਜਗ੍ਹਾ ਲਾਈ ਰੱਖਣ।
ਇਨਸ਼ਾਅੱਲਾ ਜੀ।
ਚਲੋ ਜੀ, ਦੁਬਾਰਾ ਮਿਲਦੇ ਹਾਂ ਔਰ thank you ਸਾਰਿਆਂ ਲਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਰਵਿੰਦਰ ਭੱਟੀ। ਦੋਸਤੋ, Bhadru Film Production ਵੱਲੋਂ ਇੱਕ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਚੱਲ ਰਿਹਾ ਸੀ, ਇੱਕ ਮੁਲਾਕਾਤ। ਇਹ ਪ੍ਰੋਗਰਾਮ ਲਾਕਡਾਊਨ ਕਰਕੇ ਬੰਦ ਕੀਤਾ ਗਿਆ ਸੀ, ਪਰ ਹੁਣ ਇਹਦੇ ਪ੍ਰੋਡਿਊਸਰ ਤੇ ਡਾਇਰੈਕਟਰ ਜਸਵਿੰਦਰ ਸਿੰਘ ਹੋਣਾ ਨੇ ਦੱਸਿਆ ਕਿ ਇਹ ਪ੍ਰੋਗਰਾਮ ਨਵੇਂ ਸਾਲ ਤੋਂ ਫਿਰ ਸ਼ੁਰੂ ਕੀਤਾ ਜਾ ਰਿਹਾ ਹੈ। ਇਹ ਪ੍ਰੋਗਰਾਮ ਤੁਸੀਂ ਦੇਖ ਸਕੋਗੇ ਫਿਦਾ ਚੈਨਲ ਤੇ, ਜਿਹੜਾ ਫਾਸਟ ਵੇ ਤੇ ਤਿੰਨ ਸੌ ਇਕੱਤੀ ਨੰਬਰ ਤੇ ਚੱਲਦਾ ਹੈ। ਸੋ ਯਾਦ ਰੱਖਣਾ, ਇੱਕ ਮੁਲਾਕਾਤ ਬਾय Bhadru Film Productions.